Punjabi ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਨੈਪੋਲੀਅਨ ਹਿੱਲ ਦੁਆਰਾ ਲਿਖੀ ਕਿਤਾਬ Amiri di chabbi। ਡਰਨਾ ਮੂਰਖਤਾ ਹੈ। ਡਰ ਸਫਲਤਾ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਅਸੀਂ ਅਮੀਰ ਹੁੰਦਿਆਂ ਵੀ ਗਰੀਬੀ ਤੋਂ ਡਰਦੇ ਹਾਂ। ਅਸੀਂ ਮਾੜੀ ਸਿਹਤ ਤੋਂ ਡਰਦੇ ਹਾਂ, ਹਾਲਾਂਕਿ ਕੁਦਰਤ ਨੇ ਸਾਨੂੰ ਅਜਿਹੀ ਤੰਦਰੁਸਤ ਦੌਲਤ ਦਿੱਤੀ ਹੈ ਜਿਸ ਨਾਲ ਸਰੀਰ ਆਪਣੇ ਆਪ ਰਾਖਵਾਂ ਹੁੰਦਾ ਹੈ, ਆਪਣੀ ਮੁਰੰਮਤ ਕਰਦਾ ਹੈ ਅਤੇ ਚੰਗੀ ਸਥਿਤੀ ਵਿੱਚ ਰਹਿੰਦਾ ਹੈ। ਅਸੀਂ ਆਲੋਚਨਾ ਤੋਂ ਡਰਦੇ ਹਾਂ, ਜਦਕਿ ਉਸ ਆਲੋਚਨਾ ਤੋਂ ਬਿਨਾਂ ਕਿਸੇ ਹੋਰ ਆਲੋਚਨਾ ਦਾ ਕੋਈ ਮਹੱਤਵ ਨਹੀਂ ਹੁੰਦਾ, ਜਿਸ ਨੂੰ ਅਸੀਂ ਆਪਣੀ ਕਲਪਨਾ ਸ਼ਕਤੀ ਦੇ ਨਕਾਰਾਤਮਕ ਪ੍ਰਯੋਗ ਰਾਹੀਂ ਆਪਣੇ ਦਿਮਾਗ ਵਿੱਚ ਸਥਾਪਿਤ ਕਰ ਲੈਂਦੇ ਹਾਂ। ਅਸੀਂ ਦੋਸਤਾਂ ਅਤੇ ਰਿਸ਼ਤੇਦਾਰਾਂ ਦਾ ਪ੍ਰੇਮ ਖਤਮ ਹੋਣ ਤੋਂ ਡਰਦੇ ਹਾਂ, ਹਾਲਾਂਕਿ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸਾਰੇ ਇੱਕੋ ਜਿਹੀਆਂ ਹਾਲਤਾਂ ਵਿੱਚ ਸਾਡਾ ਚੰਗਾ ਵਿਵਹਾਰ ਹੀ ਪਿਆਰ ਨੂੰ ਬਣਾਈ ਰੱਖਣ ਲਈ ਜ਼ਰੂਰੀ ਹੈ। ਅਸੀਂ ਬੁਢਾਪੇ ਤੋਂ ਡਰਦੇ ਹਾਂ, ਜਦਕਿ ਸਾਨੂੰ ਇਹ ਮੰਨਣਾ ਚਾਹੀਦਾ ਹੈ ਕਿ ਬੁਢਾਪੇ ਦੇ ਅਰਥ ਜ਼ਿਆਦਾ ਅਕਲ ਅਤੇ ਸਮਝ ਹੈ। ਅਸੀਂ ਸੁਤੰਤਰਤਾ ਖੋਹੇ ਜਾਣ ਤੋਂ ਡਰਦੇ ਹਾਂ, ਹਾਲਾਂਕਿ ਅਸੀਂ ਜਾਣਦੇ ਹਾਂ ਕਿ ਸੁਤੰਤਰਤਾ ਦੂਜਿਆਂ ਨਾਲ ਅਨੁਕੂਲ ਸੰਬੰਧ ਬਣਾਉਣ ਨਾਲ ਮਿਲਦੀ ਹੈ। ਅਸੀਂ ਮੌਤ ਤੋਂ ਡਰਦੇ ਹਾਂ, ਜਦਕਿ ਅਸੀਂ ਜਾਣਦੇ ਹਾਂ ਕਿ ਇਹ ਅਟੱਲ ਹੈ ਅਤੇ ਸਾਡੇ ਕੰਟਰੋਲ ਤੋਂ ਬਾਹਰ ਹੈ। ਅਸੀਂ ਅਸਫਲਤਾ ਤੋਂ ਡਰਦੇ ਹਾਂ ਅਤੇ ਇਹ ਨਹੀਂ ਪਹਿਚਾਣਦੇ ਹਾਂ ਕਿ ਹਰ ਅਸਫਲਤਾ ਵਿੱਚ ਕੋਈ ਲਾਭ ਦਾ ਬੀਜ ਲੁਕਿਆ ਹੁੰਦਾ ਹੈ। ਅਸੀਂ ਬਿਜਲੀ ਤੋਂ ਤਦ ਤੱਕ ਡਰਦੇ ਸੀ ਜਦ ਤੱਕ ਕਿ ਫਰੈਂਕਲਿਨ, ਐਡੀਸਨ ਅਤੇ ਹੋਰ ਕਈ ਹੋਰ ਲੋਕਾਂ ਨੇ ਆਪਣੇ ਦਿਮਾਗ ਉੱਪਰ ਕੰਟਰੋਲ ਕਰਕੇ ਇਹ ਸਾਬਤ ਨਹੀਂ ਕਰ ਦਿੱਤਾ ਕਿ ਬਿਜਲੀ ਭੌਤਿਕ ਊਰਜਾ ਦਾ ਇੱਕ ਅਜਿਹਾ ਰੂਪ ਹੈ ਜਿਸ ਦਾ ਪ੍ਰਯੋਗ ਮਨੁੱਖ ਜਾਤੀ ਦੇ ਲਾਭ ਲਈ ਕੀਤਾ ਜਾ ਸਕਦਾ ਹੈ। ਆਸਥਾ ਰਾਹੀਂ ਦਿਮਾਗ ਨੂੰ ਅਸੀਮ ਬੁੱਧੀ ਦੇ ਮਾਰਗਦਰਸ਼ਨ ਲਈ ਖੋਲ੍ਹਣ ਦੀ ਬਜਾਏ ਅਸੀਂ ਆਪਣੇ ਦਿਮਾਗ ਨੂੰ ਘੁੱਟ ਕੇ ਬੰਦ ਕਰ ਲੈਂਦੇ ਹਾਂ ਅਤੇ ਗੈਰ ਜ਼ਰੂਰੀ ਡਰਾਂ ਉੱਪਰ ਆਧਾਰਿਤ ਸੀਮਾਵਾਂ ਤੈਅ ਕਰ ਲੈਂਦੇ ਹਾਂ। ਅਸੀਂ ਜਾਣਦੇ ਹਾਂ ਕਿ ਇਨਸਾਨ ਇਸ ਧਰਤੀ ਦੇ ਬਾਕੀ ਪ੍ਰਾਣੀਆਂ ਉੱਪਰ ਰਾਜ ਕਰਦਾ ਹੈ, ਅਰਥਾਤ ਅਸੀਂ ਆਪਣੇ ਚਾਰੇ ਪਾਸੇ ਠੀਕ ਤਰ੍ਹਾਂ ਨਹੀਂ ਦੇਖਦੇ। ਅਸੀਂ ਹਵਾ ਵਿੱਚ ਉੱਡਣ ਵਾਲੇ ਪੰਛੀਆਂ ਅਤੇ ਜੰਗਲੀ ਜਾਨਵਰਾਂ ਨੂੰ ਦੇਖ ਕੇ ਇਹ ਨਹੀਂ ਸਿੱਖਦੇ ਕਿ ਰੱਬੀ ਰੱਬੀ ਤਾਕਤ ਨੇ ਚੁੱਪ ਰਹਿਣ ਵਾਲੇ ਜਾਨਵਰਾਂ ਨੂੰ ਵੀ ਸਭ ਕੁਝ ਦਿੱਤਾ ਗਿਆ ਹੈ। ਜਾਨਵਰਾਂ ਨੂੰ ਵੀ ਭੋਜਨ ਅਤੇ ਉਹਨਾਂ ਦੀ ਹੋਂਦ ਲਈ ਜ਼ਰੂਰੀ ਸਾਰੀਆਂ ਚੀਜ਼ਾਂ ਦਿੱਤੀਆਂ ਗਈਆਂ ਹਨ। ਇਸ ਨਾਲ ਅਸੀਂ ਇਹ ਨਹੀਂ ਸਿੱਖਦੇ ਕਿ ਸਾਡੇ ਡਰ ਆਧਾਰਹੀਣ ਅਤੇ ਮੂਰਖਤਾ ਵਾਲੇ ਹਨ। ਅਸੀਂ ਮੌਕਿਆਂ ਦੀ ਕਮੀ ਦੀ ਸ਼ਿਕਾਇਤ ਕਰਦੇ ਹਾਂ ਅਤੇ ਉਹਨਾਂ ਲੋਕਾਂ ਖਿਲਾਫ਼ ਮੋਰਚਾ ਸੰਭਾਲ ਲੈਂਦੇ ਹਾਂ ਜੋ ਆਪਣੇ ਦਿਮਾਗ ਉੱਪਰ ਕੰਟਰੋਲ ਕਰ ਲੈਂਦੇ ਹਨ। ਅਸੀਂ ਇਹ ਨਹੀਂ ਪਹਿਚਾਣਦੇ ਕਿ ਦ੍ਰਿੜ ਦਿਮਾਗ ਵਾਲੇ ਵਿਅਕਤੀ ਕੋਲ ਇਹ ਅਧਿਕਾਰ ਅਤੇ ਤਾਕਤ ਹੈ ਕਿ ਉਹ ਆਪਣੀ ਲੋੜ ਦੀ ਹਰ ਭੌਤਿਕ ਚੀਜ਼ਾਂ ਹਾਸਲ ਕਰ ਲਏ। ਅਸੀਂ ਸਰੀਰ ਦੇ ਦਰਦ ਤੋਂ ਡਰਦੇ ਹਾਂ ਅਤੇ ਇਹ ਨਹੀਂ ਪਹਿਚਾਣਦੇ ਕਿ ਦਰਦ ਹੀ ਉਹ ਤਾਕਤਵਰ ਭਾਸ਼ਾ ਹੈ ਜਿਸ ਰਾਹੀਂ ਸਾਨੂੰ ਉਹਨਾਂ ਬੁਰਾਈਆਂ ਅਤੇ ਖਤਰਿਆਂ ਦੀ ਚੇਤਾਵਨੀ ਦਿੱਤੀ ਜਾਂਦੀ ਹੈ ਜਿਨ੍ਹਾਂ ਵਿੱਚ ਸੁਧਾਰ ਦੀ ਲੋੜ ਹੁੰਦੀ ਹੈ।
ਆਪਣੇ ਡਰਾਂ ਕਰਕੇ ਅਸੀਂ ਭਗਵਾਨ ਤੋਂ ਛੋਟੀਆਂ-ਛੋਟੀਆਂ ਸਮੱਸਿਆਵਾਂ ਸੰਬੰਧੀ ਪ੍ਰਾਰਥਨਾ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਆਪ ਹੀ ਸੁਲਝਾ ਸਕਦੇ ਹਾਂ ਅਤੇ ਸਾਨੂੰ ਸੁਲਝਾਉਣਾ ਵੀ ਚਾਹੀਦਾ ਹੈ। ਫਿਰ ਜਦੋਂ ਸਾਨੂੰ ਮਨਚਾਹੇ ਨਤੀਜੇ ਨਹੀਂ ਮਿਲਦੇ, ਤਾਂ ਅਸੀਂ ਹਾਰ ਮੰਨ ਲੈਂਦੇ ਹਾਂ ਅਤੇ ਆਸਥਾ ਗੁਆ ਦਿੰਦੇ ਹਾਂ, ਬਸ਼ਰਤੇ ਸਾਡੇ ਵਿੱਚ ਪਹਿਲਾਂ ਆਸਥਾ ਹੋਵੇ। ਅਸੀਂ ਦਿਮਾਗ ਦੀਆਂ ਸ਼ਕਤੀਆਂ ਦੇ ਰੂਪ ਵਿੱਚ ਮਿਲੇ ਵਰਦਾਨਾਂ ਲਈ ਪ੍ਰਾਰਥਨਾ ਜਾਂ ਧੰਨਵਾਦ ਕਰਨ ਦੇ ਆਪਣੇ ਫਰਜ਼ ਨੂੰ ਵੀ ਨਹੀਂ ਪਹਿਚਾਣਦੇ। ਅਸੀਂ ਪਾਪ ਬਾਰੇ ਗੱਲਾਂ ਕਰਦੇ ਹਾਂ ਅਤੇ ਭਾਸ਼ਣ ਝਾੜਦੇ ਹਾਂ, ਅਰਥਾਤ ਅਸੀਂ ਇਹ ਨਹੀਂ ਸਮਝ ਸਕਦੇ ਕਿ ਸਭ ਤੋਂ ਵੱਡਾ ਪਾਪ ਇਹ ਹੈ ਕਿ ਅਸੀਂ ਧਰਮ ਅਸੀਂ ਪਰਮ ਬੁੱਧੀਮਾਨ ਪਰਮਾਤਮਾ ਵਿੱਚ ਭਰੋਸਾ ਗੁਆ ਦਿਆਂਗੇ। ਉਸਨੇ ਆਪਣੇ ਸਾਰੇ ਬੱਚਿਆਂ ਨੂੰ ਇਤਨਾ ਜ਼ਿਆਦਾ ਵਰਦਾਨ ਦਿੱਤਾ ਦਿੱਤੇ ਹਨ ਜੋ ਇਸ ਧਰਤੀ ਦਾ ਕੋਈ ਪਿਤਾ ਆਪਣੇ ਬੱਚਿਆਂ ਨੂੰ ਦੇਣ ਬਾਰੇ ਸੋਚ ਵੀ ਨਹੀਂ ਸਕਦਾ। ਅਸੀਂ ਖੋਜਾਂ ਦੀ ਰੱਬੀ ਪ੍ਰੇਰਨਾ ਨੂੰ ਯੁੱਧ ਰਾਹੀਂ ਤਬਾਹੀ ਦੇ ਔਜ਼ਾਰਾਂ ਵਿੱਚ ਬਦਲ ਦਿੰਦੇ ਹਾਂ। ਫਿਰ ਪ੍ਰਤੀਫਲ ਦੇ ਨਿਯਮ ਸਾਨੂੰ ਅਕਾਲ ਅਤੇ ਕਾਰੋਬਾਰੀ ਮੰਦੀ ਦੇ ਰੂਪ ਵਿੱਚ ਨਤੀਜਾ ਦਿੰਦਾ ਹੈ, ਤਾਂ ਅਸੀਂ ਉਹਦੀ ਸ਼ਿਕਾਇਤ ਕਰਦੇ ਹਾਂ। ਅਸੀਂ ਦਿਮਾਗੀ ਸ਼ਕਤੀ ਦਾ ਅਸੰਖ ਤਰੀਕਿਆਂ ਨਾਲ ਦੁਰਉਪਯੋਗ ਕਰਦੇ ਹਾਂ, ਕਿਉਂਕਿ ਅਸੀਂ ਇਹ ਨਹੀਂ ਪਹਿਚਾਣਦੇ ਕਿ ਸਵੈ ਅਨੁਸ਼ਾਸਨ ਨਾਲ ਇਸ ਸ਼ਕਤੀ ਦਾ ਨਿਤਾਰਾ ਕੀਤਾ ਜਾ ਸਕਦਾ ਹੈ ਅਤੇ ਆਪਣੀਆਂ ਲੋੜਾਂ ਦੀ ਪੂਰਤੀ ਲਈ ਇਸ ਦੀ ਵਰਤੋਂ ਕੀਤੀ ਜਾ ਸਕਦੀ ਹੈ। ਅਸੀਂ ਜੀਵਨ ਭਰ ਇਹੀ ਕਰਦੇ ਰਹਿੰਦੇ ਹਾਂ। ਅਸੀਂ ਤੂੜੀ ਖਾਂਦੇ ਹਾਂ ਅਤੇ ਅੰਨ ਦੇ ਦਾਣਿਆਂ ਨੂੰ ਦੂਰ ਸੁੱਟ ਦਿੰਦੇ ਹਾਂ। ਵਿਚਾਰ ਨਾਲ ਸੰਬੰਧਿਤ ਕੁਝ ਤੱਥ। ਸਵੈ ਅਨੁਸ਼ਾਸਨ ਦੇ ਵਿਸ਼ਲੇਸ਼ਣ ਨੂੰ ਛੱਡਣ ਤੋਂ ਪਹਿਲਾਂ, ਜੋ ਪੂਰੀ ਤਰ੍ਹਾਂ ਵਿਚਾਰ ਦੀ ਜ਼ਿੰਦਗੀ ਛੋਟਾ ਤਾਲਾ ਨਾਲ ਸੰਬੰਧਿਤ ਹੈ, ਮੈਂ ਵਿਚਾਰ ਬਾਰੇ ਕੁਝ ਤੱਥਾਂ ਅਤੇ ਆਦਤਾਂ ਦਾ ਵਰਣਨ ਕਰਾਂਗਾ ਤਾਂ ਕਿ ਅਸੀਂ ਸਟੀਕ ਟੀਕਾ ਟਿੱਪਣੀ ਚਿੰਤਨ ਦੀ ਕਲਾ ਸਿੱਖ ਸਕੀਏ। ਨੰਬਰ ਇੱਕ, ਹਰ ਤਰ੍ਹਾਂ ਦੇ ਵਿਚਾਰ ਵਿੱਚ, ਚਾਹੇ ਇਹ ਸਕਾਰਾਤਮਕ ਹੋਵੇ ਜਾਂ ਨਕਾਰਾਤਮਕ, ਚੰਗਾ ਹੋਵੇ ਜਾਂ ਮਾੜਾ, ਠੀਕ ਹੋਵੇ ਜਾਂ ਗਲਤ, ਇਸ ਦਾ ਭੌਤਿਕ ਰੂਪ ਲੁਕਿਆ ਹੁੰਦਾ ਹੈ। ਇਹ ਨਿਸ਼ਚਿਤ ਉਦੇਸ਼ ਹਾਸਲ ਕਰਨ ਦੀਆਂ ਯੋਜਨਾਵਾਂ ਅਤੇ ਸਾਧਨਾਂ ਦੀ ਪ੍ਰੇਰਨਾ ਦਿੰਦਾ ਹੈ, ਜਿਨ੍ਹਾਂ ਰਾਹੀਂ ਤਰਕਪੂਰਨ ਅਤੇ ਸੁਭਾਵਿਕ ਜ਼ਰੀਆ ਨਾਲ ਇਸ ਭੌਤਿਕ ਰੂਪ ਨੂੰ ਸਾਕਾਰ ਨੂੰ ਸਾਕਾਰ ਕੀਤਾ ਜਾ ਸਕਦਾ ਹੈ। ਜਦ ਕੋਈ ਵਿਚਾਰ ਆਦਤ ਬਣ ਜਾਂਦਾ ਹੈ ਅਤੇ ਆਦਤ ਦੀ ਬ੍ਰਹਿਮੰਡੀ ਸ਼ਕਤੀ ਦੇ ਨਿਯਮ ਨਾਲ ਸੰਚਾਲਿਤ ਹੋਣ ਲੱਗਦਾ ਹੈ, ਤਾਂ ਅਵਚੇਤਨ ਦਿਮਾਗ ਪ੍ਰਾਪਤ ਸਾਧਨਾਂ ਦੀ ਮਦਦ ਨਾਲ ਇਸ ਨੂੰ ਇਸ ਦੇ ਤਰਕਪੂਰਨ ਨਤੀਜੇ ਤੱਕ ਪਹੁੰਚਾਉਂਦਾ ਹੈ। ਇਹ ਪੂਰੀ ਤਰ੍ਹਾਂ ਸੱਚ ਨਹੀਂ ਹੈ ਕਿ ਵਿਚਾਰ ਹੀ ਵਸਤੂ ਹੈ, ਪਰ ਇਹ ਸੱਚ ਹੈ ਕਿ ਵਿਚਾਰਾਂ ਨਾਲ ਹੀ ਹਰ ਵਸਤੂ ਬਣਦੀ ਹੈ ਅਤੇ ਹਰ ਵਸਤੂ ਹੂਬਹੂ ਉਸ ਵਿਚਾਰ ਵਰਗੀ ਹੁੰਦੀ ਹੈ ਜਿਸ ਅਨੁਸਾਰ ਉਸ ਨੂੰ ਬਣਾਇਆ ਗਿਆ ਹੈ।
ਕੁਝ ਲੋਕ ਇਹ ਮੰਨਦੇ ਹਨ ਕਿ ਵਿਅਕਤੀ ਦਾ ਹਰ ਵਿਚਾਰ ਤਾਂਬਿਆਂ ਦੀ ਅਨੰਤ ਕੜੀਆਂ ਨਾਲ ਸ਼ੁਰੂ ਹੁੰਦਾ ਹੈ, ਜਿਸ ਨਾਲ ਵਿਅਕਤੀ ਉਸ ਵਿਚਾਰ ਨੂੰ ਅੱਗੇ ਵਧਾਉਂਦਾ ਹੈ। ਅਸੀਂ ਸਿਰਫ਼ ਵਿਚਾਰ ਦਾ ਭੌਤਿਕ ਪ੍ਰਤੀਬਿੰਬ ਹਾਂ, ਜਿਸ ਨੂੰ ਅਸੀਮ ਬੁੱਧੀ ਰਾਹੀਂ ਤੋਰਿਆ ਗਿਆ ਹੈ ਅਤੇ ਸਾਕਾਰ ਕੀਤਾ ਗਿਆ ਹੈ। ਕਈ ਲੋਕ ਇਹ ਵੀ ਸਮਝਦੇ ਹਨ ਕਿ ਜਿਸ ਊਰਜਾ ਨਾਲ ਅਸੀਂ ਸੋਚਦੇ ਹਾਂ, ਉਹ ਅਸੀਮ ਬੁੱਧੀ ਦਾ ਇੱਕ ਬਹੁਤ ਛੋਟਾ ਹਿੱਸਾ ਹੈ, ਜੋ ਦਿਮਾਗ ਰਾਹੀਂ ਵਿਅਕਤੀ ਨੂੰ ਮਿਲਿਆ ਹੋਇਆ ਹੈ। ਇਸ ਮਾਨਤਾ ਦੇ ਉਲਟ ਕੋਈ ਵੀ ਵਿਚਾਰ ਸਹੀ ਸਾਬਤ ਨਹੀਂ ਹੋਇਆ। ਨੰਬਰ ਦੋ, ਸਵੈ ਅਨੁਸ਼ਾਸਨ ਦੇ ਤਜਰਬੇ ਰਾਹੀਂ ਵਿਚਾਰ ਨੂੰ ਇੱਛਤ ਉਦੇਸ਼ ਦੀ ਦਿਸ਼ਾ ਵਿੱਚ ਵਧਣ ਲਈ ਪ੍ਰਭਾਵਿਤ ਕੀਤਾ ਜਾ ਸਕਦਾ ਹੈ, ਕੰਟਰੋਲ ਕੀਤਾ ਜਾ ਸਕਦਾ ਹੈ ਅਤੇ ਨਿਰਦੇਸ਼ਿਤ ਕੀਤਾ ਜਾ ਸਕਦਾ ਹੈ। ਆਪਣੇ ਉਦੇਸ਼ ਨੂੰ ਹਾਸਲ ਕਰਨ ਲਈ ਜ਼ਰੂਰੀ ਆਦਤਾਂ ਪਾ ਕੇ ਅਸੀਂ ਕਿਸੇ ਵੀ ਵਿਚਾਰ ਨੂੰ ਸਾਕਾਰ ਕਰ ਸਕਦੇ ਹਾਂ। ਨੰਬਰ ਤਿੰਨ, ਵਿਚਾਰ ਦੀ ਤਾਕਤ ਦਾ ਅਵਚੇਤਨ ਦਿਮਾਗ ਦੀ ਮਦਦ ਨਾਲ ਸਰੀਰ ਦੀ ਹਰ ਨਾੜੀ ਉੱਪਰ ਕਾਬੂ ਹੁੰਦਾ ਹੈ। ਇਹ ਜ਼ਖਮੀ ਜਾਂ ਮੁਰਦਾ ਨਾੜੀਆਂ ਦੀ ਮੁਰੰਮਤ ਕਰਨ ਜਾਂ ਉਹਨਾਂ ਨੂੰ ਬਦਲਣ ਦਾ ਕੰਮ ਕਰਦੀ ਹੈ। ਇਹ ਉਹਨਾਂ ਦੇ ਵਿਕਾਸ ਨੂੰ ਪ੍ਰੇਰਿਤ ਕਰਦੀ ਹੈ। ਇਹ ਸਰੀਰ ਦੇ ਸਾਰੇ ਅੰਗਾਂ ਦੇ ਕਾਰਜਾਂ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਆਦਤ ਅਤੇ ਹਾਲਤ ਅਨੁਸਾਰ ਉਹਨਾਂ ਤੋਂ ਕੰਮ ਕਰਵਾਉਂਦੀ ਹੈ। ਇਹ ਸਰੀਰ ਸਰੀਰਕ ਸਰੀਰਕ ਪ੍ਰਤੀਰੋਧ ਰੁਕਾਵਟ ਰਾਹੀਂ ਬਿਮਾਰੀ ਨਾਲ ਮੁਕਾਬਲਾ ਕਰਨ ਵਿੱਚ ਵੀ ਮਦਦ ਕਰਦੀ ਹੈ। ਇਹ ਕੰਮ ਆਪਣੇ ਆਪ ਹੁੰਦੇ ਹਨ, ਪਰ ਉਹਨਾਂ ਵਿੱਚੋਂ ਕਈਆਂ ਨੂੰ ਸਵੈ ਇੱਛਾ ਨਾਲ ਵੀ ਪ੍ਰੇਰਿਤ ਕੀਤਾ ਜਾ ਸਕਦਾ ਹੈ। ਨੰਬਰ ਚਾਰ, ਮਨੁੱਖ ਦੀਆਂ ਸਾਰੀਆਂ ਪ੍ਰਾਪਤੀਆਂ ਵਿਚਾਰ ਰੂਪ ਵਿੱਚ ਸ਼ੁਰੂ ਹੋਈਆਂ ਹਨ, ਫਿਰ ਉਹਨਾਂ ਦੇ ਉਹਨਾਂ ਨੇ ਯੋਜਨਾਵਾਂ, ਉਦੇਸ਼ਾਂ ਅਤੇ ਉਦੇਸ਼ਾਂ ਅਨੁਸਾਰ ਸਰੀਰਕ ਕਰਮ ਵਿੱਚ ਦਿਖਾਇਆ ਗਿਆ ਹੈ। ਹਰ ਕੰਮ ਨੌ ਮੁੱਢਲੇ ਉਦੇਸ਼ਾਂ ਵਿੱਚੋਂ ਇੱਕ ਤੋਂ ਇੱਕ ਜਾਂ ਵਧੇਰੇ ਉਦੇਸ਼ਾਂ ਤੋਂ ਪ੍ਰੇਰਿਤ ਹੁੰਦਾ ਹੈ। ਦਿਮਾਗ ਦੀ ਪੂਰੀ ਤਾਕਤ ਇਸ ਦੇ ਦੋ ਹਿੱਸਿਆਂ ਰਾਹੀਂ ਕੰਮ ਕਰਦੀ ਹੈ, ਚੇਤਨ ਅਤੇ ਅਵਚੇਤਨ। ਚੇਤਨ ਦਿਮਾਗ ਵਿਅਕਤੀ ਦੇ ਕੰਟਰੋਲ ਵਿੱਚ ਹੁੰਦਾ ਹੈ। ਅਵਚੇਤਨ ਦਿਮਾਗ ਅਸੀਮ ਬੁੱਧੀ ਦੇ ਕੰਟਰੋਲ ਵਿੱਚ ਹੁੰਦਾ ਹੈ ਅਤੇ ਅਸੀਮ ਬੁੱਧੀ ਅਤੇ ਚੇਤਨ ਦਿਮਾਗ ਦੀ ਪੇਸ਼ਕਾਰੀ ਰਾਹੀਂ ਹੁੰਦਾ ਹੈ। ਛੇਵੀਂ ਇੰਦਰੀ ਅਵਚੇਤਨ ਦਿਮਾਗ ਦੇ ਕਾਬੂ ਵਿੱਚ ਹੁੰਦੀ ਹੈ ਅਤੇ ਇਹ ਆਪਣੇ ਆਪ ਕੰਮ ਕਰਦੀ ਹੈ, ਪਰ ਇਸ ਚੇਤਨ ਦਿਮਾਗ ਦੇ ਨਿਰਦੇਸ਼ਾਂ ਦਾ ਪਾਲਣ ਕਰਨ ਲਈ ਪ੍ਰਭਾਵਿਤ ਕੀਤਾ ਜਾ ਸਕਦਾ ਹੈ। ਨੰਬਰ ਛੇ, ਦਿਮਾਗ ਦੇ ਚੇਤਨ ਅਤੇ ਅਵਚੇਤਨ ਦੋਨਾਂ ਹੀ ਹਿੱਸੇ ਨਿਸ਼ਚਿਤ ਆਦਤਾਂ ਅਨੁਸਾਰ ਕੰਮ ਕਰਦੇ ਹਨ ਅਤੇ ਵਿਅਕਤੀ ਰਾਹੀਂ ਕੀਤੀ ਗਈ ਵਿਚਾਰ ਦੀਆਂ ਆਦਤਾਂ ਵਾਂਗ ਤਾਲਮੇਲ ਬਿਠਾ ਲੈਂਦੇ ਹਨ, ਚਾਹੇ ਉਹ ਆਦਤਾਂ ਸਵੈ ਇੱਛਕ ਹੋਣ ਜਾਂ ਨਾ ਹੋਣ। ਨੰਬਰ ਸੱਤ, ਵਿਅਕਤੀ ਦੇ ਅਧਿਕਤਰ ਵਿਚਾਰ ਸਟੀਕ ਨਹੀਂ ਹੁੰਦੇ, ਕਿਉਂਕਿ ਉਹ ਵਿਅਕਤੀਗਤ ਰਾਏ ਤੋਂ ਪ੍ਰੇਰਿਤ ਹੁੰਦੇ ਹਨ। ਤੱਥਾਂ ਰਾਹੀਂ ਉਹਨਾਂ ਦੀ ਪੜਚਾਲ ਪੜਤਾਲ ਨਹੀਂ ਕੀਤੀ ਜਾ ਸਕਦੀ, ਜਾਂ ਫਿਰ ਉਹ ਵਿਚਾਰ ਪੁਰਾਣੇ ਡਰ ਜਾਂ ਭਾਵਨਾਤਮਕ ਰੋਮਾਂਸ ਦਾ ਨਤੀਜਾ ਹੁੰਦੇ ਹਨ।
ਜਿਸ ਵਿੱਚ ਤਰਕ ਸ਼ਕਤੀ ਨੂੰ ਉਹਨਾਂ ਵਿੱਚ ਖੋਜ ਕਰਨ ਦਾ ਕੋਈ ਮੌਕਾ ਨਹੀਂ ਦਿੱਤਾ ਜਾਂਦਾ ਜਾਂ ਬਹੁਤ ਘੱਟ ਮੌਕਾ ਦਿੱਤਾ ਜਾਂਦਾ ਹੈ। ਨੰਬਰ ਅੱਠ, ਸਟੀਕ ਚਿੰਤਨ ਦਾ ਪਹਿਲਾ ਕਦਮ, ਜੋ ਕੇਵਲ ਲੋੜੀਂਦੇ ਸਵੈ ਅਨੁਸ਼ਾਸਨ ਵਾਲੇ ਲੋਕ ਹੀ ਲੈ ਸਕਦੇ ਹਨ, ਤੱਥਾਂ ਨੂੰ ਕਲਪਨਾ ਅਤੇ ਅਫਵਾਹਾਂ ਤੋਂ ਅੱਡ ਕਰਨਾ ਹੈ। ਤੱਥਾਂ ਦੀ ਪਕਿਆਈ ਕਰਨ ਪਿੱਛੋਂ ਦੂਜਾ ਕਦਮ ਹੈ ਉਹਨਾਂ ਨੂੰ ਦੋ ਭਾਗਾਂ ਵਿੱਚ ਵੰਡਣਾ, ਮਹੱਤਵਪੂਰਨ ਅਤੇ ਮਹੱਤਵਹੀਣ। ਹਰ ਉਹ ਤੱਥ ਮਹੱਤਵਪੂਰਨ ਹੈ ਜਿਸ ਦੇ ਪ੍ਰਯੋਗ ਨਾਲ ਵਿਅਕਤੀ ਨੂੰ ਆਪਣਾ ਪ੍ਰਮੁੱਖ ਉਦੇਸ਼ ਪ੍ਰਾਪਤ ਕਰਨ ਵਿੱਚ ਮਦਦ ਮਿਲਦੀ ਹੋਵੇ ਜਾਂ ਕਿਸੇ ਅਜਿਹੇ ਛੋਟੇ ਉਦੇਸ਼ ਨੂੰ ਹਾਸਲ ਕਰਨ ਵਿੱਚ ਮਦਦ ਮਿਲਦੀ ਹੋਵੇ ਜੋ ਵੱਡੇ ਉਦੇਸ਼ ਵੱਲ ਲੈ ਕੇ ਜਾਂਦਾ ਹੋਵੇ। ਬਾਕੀ ਸਾਰੇ ਤੱਥ ਤੁਲਨਾਤਮਕ ਰੂਪ ਵਿੱਚ ਮਹੱਤਵਹੀਣ ਹਨ। ਆਦਤ ਵਿਅਕਤੀ ਜੀਵਨ ਭਰ ਨਾ ਭਰੋਸੇਯੋਗ ਜਾਣਕਾਰੀ ਅਤੇ ਮਹੱਤਵਹੀਣ ਤੱਥਾਂ ਉੱਪਰ ਆਧਾਰਿਤ ਨਤੀਜਿਆਂ ਨਾਲ ਜੂਝਦਾ ਰਹਿੰਦਾ ਹੈ। ਇਸ ਲਈ ਉਹ ਸ਼ਾਇਦ ਹੀ ਕਦੀ ਉਸ ਤਰ੍ਹਾਂ ਦੇ ਸਵੈ ਅਨੁਸ਼ਾਸਨ ਦੇ ਨੇੜੇ ਪਹੁੰਚ ਸਕਦਾ ਹੈ ਜਿਸ ਨੂੰ ਤੱਥਾਂ ਦੀ ਲੋੜ ਹੁੰਦੀ ਹੈ ਅਤੇ ਜੋ ਮਹੱਤਵਪੂਰਨ ਅਤੇ ਮਹੱਤਵਹੀਣ ਤੱਥਾਂ ਵਿੱਚ ਫਰਕ ਕਰਦਾ ਹੈ। ਨੰਬਰ ਨੌ, ਨਿਸ਼ਚਿਤ ਉਦੇਸ਼ ਉੱਪਰ ਆਧਾਰਿਤ ਇੱਛਾ ਹੀ ਵਿਅਕਤੀਗਤ ਸਫਲਤਾ ਨਾਲ ਸੰਬੰਧਿਤ ਹਰ ਵਿਚਾਰੇ ਜਾਣ ਵਾਲੇ ਕੰਮ ਦੀ ਪ੍ਰੇਰਨਾ ਹੈ। ਇਸੇ ਤਰ੍ਹਾਂ ਦੀ ਇਸੇ ਤਰ੍ਹਾਂ ਦੀ ਗੰਭੀਰ ਇੱਛਾ ਕਲਪਨਾ ਸ਼ਕਤੀ ਨੂੰ ਪ੍ਰੇਰਿਤ ਕਰਦੀ ਹੈ ਤਾਂ ਕਿ ਇਹ ਉਸ ਉਦੇਸ਼ ਨੂੰ ਹਾਸਲ ਕਰਨ ਦੇ ਤਰੀਕੇ ਲੱਭੇ। ਜੇ ਵਿਚਾਰਾਂ ਦੇ ਦੁਹਰਾਅ ਰਾਹੀਂ ਇੱਛਾ ਨੂੰ ਲਗਾਤਾਰ ਦਿਮਾਗ ਵਿੱਚ ਰੱਖਿਆ ਜਾਂਦਾ ਹੈ, ਤਾਂ ਅਵਚੇਤਨ ਦਿਮਾਗ ਇਸ ਨੂੰ ਗ੍ਰਹਿਣ ਕਰ ਲੈਂਦਾ ਹੈ ਅਤੇ ਆਪਣੇ ਆਪ ਇਸ ਨੂੰ ਇਸ ਦੇ ਤਰਕਪੂਰਨ ਨਤੀਜੇ ਤੱਕ ਪਹੁੰਚਾ ਦਿੰਦਾ ਹੈ। ਇਹ ਮਨੁੱਖੀ ਵਿਚਾਰ ਨਾਮੀ ਸਭ ਤੋਂ ਵੱਡੇ ਰਹੱਸ ਬਾਰੇ ਕੁਝ ਮਹੱਤਵਪੂਰਨ ਤੱਥ ਹਨ। ਇਹਨਾਂ ਤੋਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਸਟੀਕ ਚਿੰਤਨ ਸਿਰਫ ਸਵੈ ਅਨੁਸ਼ਾਸਨ ਦੀਆਂ ਸਖਤ ਆਦਤਾਂ ਰਾਹੀਂ ਹੀ ਸੰਭਵ ਹੈ। ਇੱਕ ਔਰਤ ਸਰੋਤਾ ਨੇ ਆਪਣਾ ਹੱਥ ਖੜ੍ਹਾ ਕਰਕੇ ਪੁੱਛਿਆ, ਅਸੀਂ ਸਵੈ ਅਨੁਸ਼ਾਸਨ ਦਾ ਵਿਕਾਸ ਕਿੱਥੇ ਅਤੇ ਕਿਵੇਂ ਸ਼ੁਰੂ ਕਰ ਸਕਦੇ ਹਾਂ? ਬੁਲਾਰੇ ਨੇ ਉੱਤਰ ਦਿੱਤਾ, ਅੱਛਾ ਸਵਾਲ ਹੈ। ਅਜਿਹਾ ਨਿਸ਼ਚਿਤ ਪ੍ਰਮੁੱਖ ਉਦੇਸ਼ ਵੱਲ ਧਿਆਨ ਕੇਂਦਰਿਤ ਕਰਕੇ ਕੀਤਾ ਜਾ ਸਕਦਾ ਹੈ। ਇਕਾਗਰਤਾ ਦੀ ਸ਼ਕਤੀ ਬਿਨਾਂ ਕੋਈ ਵੀ ਮਹਾਨ ਚੀਜ਼ ਅੱਜ ਤੱਕ ਹਾਸਲ ਨਹੀਂ ਹੋਈ ਹੈ। ਸਵੈ ਅਨੁਸ਼ਾਸਨ ਦੀ ਵਰਤੋਂ ਦਾ ਪ੍ਰਯੋਗ ਕਿਵੇਂ ਕੀਤਾ ਜਾ ਸਕਦਾ ਹੈ? ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।